ਲਓ ਜੀ, ਮਗਰ ਆ ਗਈ ਜੇ ਕੱਟੀ ਤੇ ਤਾਜ਼ੀ ਸੂਈ ਜੇ ਮੱਝ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀ ਆ ਬਿਲਕੁਲ ਖੂਬਸੂਰਤ ਚੰਗੇ ਥਣ ਲੇਵੇ ਵਾਲੀ ਤਾਜ਼ੀ ਸੂਈ ਤੀਜਾ ਸੂਆ ਮੱਝ, ਮਗਰ ਆ ਗਈ ਜੇ ਕੱਟੀ। ਐਡਰੈਸ ਨੋਟ ਕਰ ਲਓ, ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ ਵੀਰ ਜੀ 9592800635। ਥੱਲਿਓਂ ਬਹੁਤ ਹੀ ਜ਼ਿਆਦਾ ਖੂਬਸੂਰਤ ਵੀਰ ਜੀ ਤਿਆਰ ਹੋਈ, ਵੇਖੋ ਥਣ ਥੁਣ ਬਹੁਤ ਸੋਹਣਾ ਲੱਗਾ ਮੱਝ ਨੂੰ। ਤੇ ਪੂਛੋਂ ਥੋੜ੍ਹੀ ਜਿਹੀ ਮੈਂਹ ਨਿੱਕੀ ਪੂਛ ਆ ਗਈ ਆ, ਗੰਡੀ ਆ। ਤੁਹਾਨੂੰ ਵਿਖਾਉਣੇ ਆ ਥੱਲਿਓਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਚੱਲ ਪੁੱਤ ਓਏ, ਚਲੋ। ਆ ਵੇਖੋ ਥੱਲਿਓਂ ਮੈਂਹ ਬਹੁਤ ਥਣਾਂ ਦੀ ਵਿਰਲ ਵੁਰਲ ਚੰਗੀ ਤੇ ਲੱਗੇ ਨੇ। ਆ ਵੇਖੋ ਜੀ। ਬਾਕੀ ਸਾਡੇ Chardikala Diary Farm ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਆ ਵੇਖੋ ਥਣ ਥੁਣ ਬਹੁਤ ਹੀ ਸ਼ਾਨਦਾਰ ਲੱਗਾ ਮੱਝ ਦਾ। ਕੱਦ ਵਜਨ ਵੀਰ ਜੀ ਬਹੁਤ ਹੀ ਤਕੜਾ ਆ, ਵੱਡੇ ਕੱਦ ਦੀ ਆ, ਵੱਡੀ ਮੈਂਹ ਆ, ਰਾਜੀ ਬਾਜੀ ਜੇ। ਤੇ ਲੰਬਾਈ ਲੰਬੂਈ ਵੀ ਚੰਗੀ ਮੈਂਹ ਦੀ। ਤੇ ਦੁੱਧ ਕੋਈ 14-15 ਕਿਲੋ ਦੀ ਮੈਂਹ ਮਾਲਕਣ ਆ। ਤੇ ਚੋਣ ਵੀ ਬਹੁਤ ਮੈਂਹ ਪੋਲੀ ਆ। ਆ ਵੇਖੋ ਵੀਰ ਜੀ, ਆ ਵੇਖੋ ਵੀਰ ਜੀ, ਬਹੁਤ ਹੀ ਖੂਬਸੂਰਤ ਮੱਝ ਜੀ, ਚੰਗੇ ਥਣ ਚੱਡੇ ਤੇ ਰਿਕਾਰਡ ਵਾਲੀ ਆ। ਮੈਂਹ ਤੇ ਵੀਰ ਜੀ ਜਿੱਡੇ ਵੱਡੇ ਵਜਨ ਕੱਦ ਵਾਲੀ ਆ, ਮੈਂਹ ਦਾ ਮੁੱਲ ਲੱਖੋਂ ਬਾਹਰ ਕਰਾਉਂਦੀ ਆ। ਬਾਕੀ ਆਪਾਂ ਮੁੱਲ ਵੀਰ ਜੀ ਜਾਇਜ਼ ਕਰਾਂਗੇ। ਮੁੱਲ ਮੈਂਹ ਦਾ 95,000 ਤੇ ਮੈਂਹ ਵੀਰ ਜੀ 90,000 ਦੀ ਮੈਂਹ ਦੇ ਦਾਂਗੇ। ਜਿੰਨੇ ਵੀਰ ਭਰਾ ਨੇ ਚੰਗਾ ਦੁੱਧ ਤੇ ਮੈਂਹ ਲੈਣੀ ਆ, ਮੈਂਹ ਲੈ ਲੈ। ਮੈਂਹ ਬਿਲਕੁਲ ਹੀ ਵੇਖੋ ਸਾਫ, ਬਿਲਕੁਲ ਮੈਂਹ ਥਣ ਚੱਡੇ ਦੀ ਸਾਫ, ਬਿਲਕੁਲ ਚੰਗੀ ਰਿਕਾਰਡ ਵਾਲੀ। ਆ ਵੇਖੋ ਵੀਰ ਜੀ। ਮਗਰ ਕੱਟੀ ਜੇ ਮੱਝ ਦੇ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਸਾਰਿਆਂ ਦਾ ਜੀ।